ਅੱਜ ਆਪਾਂ ਤੁਹਾਡੇ ਲਈ Punjabi Singer R Nait ਦੀ ਜੀਵਨ ਕਹਾਣੀ ਲੈ ਕੇ ਆਏ ਹਾਂ। ਇਹਨਾਂ ਦੀ ਜਿੰਨੀ ਵਧੀਆ ਆਵਾਜ਼ ਹੈ, ਓਨਾ ਹੀ ਵਧੀਆ ਇਹ ਲਿਖਦੇ ਵੀ ਨੇ। ਵੀਡੀਓ 'ਚ ਅਸੀਂ ਆਰਨੇਤ ਦੇ ਪਰਿਵਾਰਕ ਪਿਛੋਕੜ ਦੀ ਗੱਲ ਕਰਾਂਗੇ, ਇਹਨਾਂ ਦਾ ਵਿਆਹ ਹੋਇਆ ਹੈ ਜਾਂ ਨਹੀਂ, ਕਿੱਥੋਂ ਦੇ ਰਹਿਣ ਵਾਲੇ ਨੇ, ਕਿੰਨੀ ਉਮਰ ਹੈ ਤੇ ਆਰਨੇਤ ਦਾ ਉਹ ਕਿਹੜਾ ਗੀਤ ਸੀਗਾ ਜਿਹਦੇ ਕਰਕੇ ਇਹਨਾਂ ਦੀ ਜੱਦੀ ਜ਼ਮੀਨ ਵਿਕ ਗਈ ਸੀ। ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸੇ ਵੀਡੀਓ 'ਚ ਮਿਲਣਗੇ, ਸੋ ਵੀਡੀਓ ਵੇਖਦੇ ਜਾਇਓ। ਸਭ ਤੋਂ ਪਹਿਲਾਂ ਆਰਨੇਤ ਦਾ ਜਨਮ ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਦੇ ਪਿੰਡ ਧਰਮਪੁਰਾ ਦੇ ਇੱਕ ਪੰਡਤ ਪਰਿਵਾਰ ਵਿੱਚ ਹੋਇਆ। ਇਹਨਾਂ ਦੀ ਜਨਮ ਤਰੀਕ 3 ਅਕਤੂਬਰ 1991 ਦੀ ਹੈ ਤੇ ਸਾਲ 2025 ਦੇ ਹਿਸਾਬ ਨਾਲ ਆਰਨੇਤ ਦੀ ਉਮਰ 34 ਸਾਲ ਬਣਦੀ ਹੈ। ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ 'ਚ ਇਹਨਾਂ ਦੇ ਮਾਤਾ ਪਿਤਾ, ਇੱਕ ਇਹਨਾਂ ਦਾ ਛੋਟਾ ਭਰਾ ਤੇ ਇੱਕ ਭੈਣ ਵੀ ਹੈ। ਤੇ ਜੇ ਗੱਲ ਆਰਨੇਤ ਦੇ ਵਿਆਹ ਦੀ ਕਰੀਏ ਤਾਂ ਇਹਨਾਂ ਦਾ ਵਿਆਹ ਹੋ ਚੁੱਕਾ ਹੈ ਤੇ ਇਹਨਾਂ ਦੇ ਦੋ ਕੁੜੀਆਂ ਨੇ। ਪਰਿਵਾਰ ਨੇ ਆਰਨੇਤ ਦਾ ਅਸਲ ਨਾਮ ਨੇਤਰਾਮ ਰੱਖਿਆ ਸੀਗਾ, ਪਰ ਜਦੋਂ ਇਹਨਾਂ ਨੇ ਕਲਾਕਾਰੀ 'ਚ ਪੈਰ ਧਰਿਆ ਤਾਂ ਇਹਨਾਂ ਦੇ ਯਾਰਾਂ ਦੋਸਤਾਂ ਸਲਾਹ ਦਿੱਤੀ ਕਿ ਉਹ ਆਪਣਾ ਨਾਮ ਆਰਨੇਤ ਰੱਖ ਲੈਣ ਤੇ ਇਹਨਾਂ ਦੁਆਰਾ ਰੱਖਿਆ ਗਿਆ ਇਹ ਨਾਮ ਇਹਨਾਂ ਲਈ ਕਾਫੀ ਜ਼ਿਆਦਾ ਲੱਕੀ ਰਹਿੰਦਾ ਹੈ, ਕਿਉਂਕਿ ਅੱਜ ਪੂਰੀ ਦੁਨੀਆ ਹੀ ਨੇਤਰਾਮ ਨੂੰ ਆਰਨੇਤ ਦੇ ਨਾਂ ਤੋਂ ਜਾਣਦੀ ਹੈ। ਆਰਨੇਤ ਦੇ ਗਾਇਕ ਬਣਨ ਤੋਂ ਪਹਿਲਾਂ ਇਹਨਾਂ ਦੇ ਘਰ ਦੇ ਹਾਲਾਤ ਠੀਕ ਠਾਕ ਜਿਹੇ ਸੀਗੇ। 1.5 ਕੁ ਕਿੱਲਾ ਇਹਨਾਂ ਨੂੰ ਜ਼ਮੀਨ ਆਉਂਦੀ ਸੀਗੀ ਤੇ ਪਿਤਾ ਇਹਨਾਂ ਦੇ ਖੇਤੀਬਾੜੀ ਕਰਦੇ ਸੀਗੇ ਤੇ ਕੁਝ ਜ਼ਮੀਨ ਇਹਨਾਂ ਦੇ ਪਿਤਾ ਠੇਕੇ ਤੇ ਵੀ ਲੈ ਕੇ ਵਾਹੀ ਕਰਿਆ ਕਰਦੇ ਸੀ। ਤੇ ਆਪਣੇ ਪਿੰਡ ਦੇ ਹੀ ਕਲਪਨਾ ਚਾਵਲਾ ਮੈਮੋਰੀਅਲ ਸਕੂਲ ਤੋਂ ਇਹਨਾਂ ਆਪਣੀ ਪਲੱਸ 2 ਤੱਕ ਦੀ ਪੜ੍ਹਾਈ ਪੂਰੀ ਕੀਤੀ। ਉਸ ਤੋਂ ਬਾਅਦ ਇਹ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ BA ਦੀ ਪੜ੍ਹਾਈ ਕਰਦੇ ਨੇ। ਜਦੋਂ ਆਰਨੇਤ BA second year ਕਰ ਰਿਹਾ ਸੀਗਾ, ਉਸ ਟਾਈਮ ਇਹਨਾਂ ਦੇ ਪਿਤਾ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਪੜ੍ਹਾਈ ਕਰਨੀ ਛੱਡ ਦਿੰਦੇ ਨੇ, ਕਿਉਂਕਿ ਸਾਰੀ ਘਰ ਦੀ ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਤੇ ਆ ਜਾਂਦੀ ਹੈ। ਤੇ ਉਹਨਾਂ ਦਿਨਾਂ 'ਚ ਫਿਰ ਆਰਨੇਤ ਖੇਤੀਬਾੜੀ ਦਾ ਵੀ ਕੰਮ ਕਰਦੇ ਨੇ। ਉੱਥੇ ਹੀ ਆਰਨੇਤ ਨੂੰ ਬਚਪਨ ਤੋਂ ਹੀ ਗਾਣੇ ਗਾਉਣ ਦਾ ਵੀ ਸ਼ੌਂਕ ਸੀਗਾ ਤੇ ਇਸੇ ਦੇ ਚੱਲਦੇ 7ਵੀਂ ਕਲਾਸ ਤੋਂ ਹੀ ਇਹਨਾਂ ਨੇ ਗਾਣੇ ਲਿਖਣੇ ਵੀ ਸ਼ੁਰੂ ਕਰਤੇ। ਆਪਣੇ ਸਕੂਲ ਤੇ ਕਾਲਜ 'ਚ ਹੋਣ ਵਾਲੇ ਹਰ ਛੋਟੇ ਵੱਡੇ ਪ੍ਰੋਗਰਾਮ 'ਚ ਆਰਨੇਤ ਜ਼ਰੂਰ ਭਾਗ ਲੈਂਦੇ ਤੇ ਕੋਈ ਨਾ ਕੋਈ ਗਾਣਾ ਗਾਉਂਦੇ। ਉਸ ਟਾਈਮ ਜਦੋਂ ਰਿਆਜ਼ ਲਈ ਇਹਨਾਂ ਨੇ ਘਰ 'ਚ ਉੱਚੀ ਉੱਚੀ ਗਾਉਣਾ ਤਾਂ ਪਿਤਾ ਵੱਲੋਂ ਇਹਨਾਂ ਨੂੰ ਝਿੜਕਾਂ ਵੀ ਪੈਂਦੀਆਂ ਰਹੀਆਂ, ਕਿਉਂਕਿ ਇਹਨਾਂ ਦੇ ਪਿਤਾ ਗਾਉਣ ਵਾਲੇ ਕੰਮ ਨੂੰ ਕੁਝ ਖਾਸਾ ਪਸੰਦ ਨਹੀਂ ਸੀ ਕਰਦੇ ਤੇ ਕਹਿੰਦੇ ਸੀਗੇ ਕਿ ਤੂੰ ਕੋਈ ਚੱਜ ਦਾ ਕੰਮ ਕਰ ਲਾ। ਪਰ ਉਸ ਟਾਈਮ ਆਰਨੇਤ ਦੀ ਮਾਂ ਨੇ ਇਹਨਾਂ ਦਾ ਪੂਰਾ ਸਾਥ ਦਿੱਤਾ, ਜਿਹਦੇ ਚੱਲਦੇ ਉਹਨਾਂ ਟਾਈਮਾਂ 'ਚ ਆਰਨੇਤ ਆਪਣੇ ਲਾਗੇ ਚਾਗੇ ਕੋਈ ਮੇਲਾ ਹੁੰਦਾ ਤਾਂ ਉੱਥੇ ਲਾਈਵ ਗਾਇਆ ਕਰਦੇ। ਉੱਥੇ ਹੀ ਇਸ ਟਾਈਮ ਤੇ ਆਰਨੇਤ ਬਾਈ ਦੇ ਯਾਰਾਂ ਦੋਸਤਾਂ ਦੀ ਵੀ ਫੁੱਲ ਸਪੋਰਟ ਸੀਗੀ ਤੇ ਇਹਨਾਂ ਦੇ ਯਾਰਾਂ ਦੋਸਤਾਂ ਨੇ ਥੋੜੇ ਥੋੜੇ ਪੈਸੇ ਪਾ ਕੇ ਆਰਨੇਤ ਦਾ ਪਹਿਲਾ ਗਾਣਾ ਰਿਕਾਰਡ ਕਰਾਇਆ, ਜਿਸ ਦਾ ਨਾਮ ਸੀਗਾ ਲੈਂਸਰ 2। ਹਾਲਾਂਕਿ ਇਹ ਗੀਤ ਇਹਨਾਂ ਦਾ ਕੁਝ ਖਾਸਾ ਪਪੂਲਰ ਨਹੀਂ ਹੋਇਆ, ਪਰ ਇਸ ਤੋਂ ਬਾਅਦ ਫਿਰ ਯਾਰਾਂ ਦੋਸਤਾਂ ਦੀ ਸਪੋਰਟ ਨਾਲ ਇਹਨਾਂ ਨੇ ਆਪਣਾ 2800 ਗੀਤ ਕੱਢਿਆ ਤੇ ਇਹ ਗਾਣਾ ਠੀਕ ਠਾਕ ਚੱਲਦਾ ਹੈ। ਤੇ ਇਸ ਤੋਂ ਬਾਅਦ ਵੀ ਹੋਰ ਕਾਫੀ ਗਾਣੇ ਕਰਦੇ ਨੇ ਜੋ ਕਿ ਠੀਕ ਠਾਕ ਹੀ ਚੱਲਦੇ ਨੇ। ਪਰ ਜਦੋਂ ਸਾਲ 2019 ਚ ਇਹਨਾਂ ਦਾ ਡਿਫਾਲਟਰ ਗੀਤ ਆਉਂਦਾ ਹੈ ਤਾਂ ਇਹ ਗਾਣਾ ਇੰਨਾ ਜ਼ਿਆਦਾ ਹਿੱਟ ਜਾਂਦਾ ਹੈ ਕਿ ਪੂਰੀ ਦੁਨੀਆ 'ਚ ਆਰਨੇਤ ਦੇ ਚਰਚੇ ਹੋਣ ਲੱਗ ਪੈਂਦੇ ਆ। ਤੁਹਾਨੂੰ ਦੱਸ ਦਈਏ ਕਿ ਡਿਫਾਲਟਰ ਗੀਤ ਆਰਨੇਤ ਦੀ ਜ਼ਿੰਦਗੀ ਨਾਲ ਜੁੜੀ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ, ਕਿਉਂਕਿ ਇਹਨਾਂ ਨੇ ਇਹੋ ਜਿਹੇ ਦਿਨ ਵੀ ਵੇਖੇ ਜਦੋਂ ਇੱਕ ਮਿਊਜ਼ਿਕ ਕੰਪਨੀ ਨਾਲ ਸਾਈਨ ਹੋ ਗਏ ਸੀਗੇ ਤੇ ਉਹ ਕੰਪਨੀ ਵਾਲੇ ਫਰਾਡ ਨਿਕਲਦੇ ਨੇ ਤੇ ਉਸ ਕੰਪਨੀ ਤੋਂ ਪਿੱਛਾ ਛਡਾਉਣ ਲਈ ਆਰਨੇਤ ਨੂੰ 5 ਕਨਾਲਾਂ ਜ਼ਮੀਨ ਵੀ ਵੇਚਣੀ ਪਈ ਤੇ ਇਸੇ ਕਰਕੇ ਧੋਖੇਬਾਜ਼ ਲੋਕਾਂ ਤੇ ਆਰਨੇਤ ਨੇ ਡਿਫਾਲਟਰ ਗੀਤ ਲਿਖਿਆ ਸੀਗਾ।
ਤੇ ਉਸ ਤੋਂ ਅਗਲਾ ਗਾਣਾ ਹੀ ਇਹਨਾਂ ਦਾ ਦੱਬਦਾ ਕਿੱਥੇ ਆ, ਉਹ ਵੀ ਬੜਾ ਹਿੱਟ ਰਹਿੰਦਾ ਹੈ। ਇਸ ਤੋਂ ਬਾਅਦ ਇਹਨਾਂ ਦਾ ਸਿੱਧੂ ਮੂਸੇਵਾਲੇ ਨਾਲ ਵੀ ਗੀਤ ਆਇਆ, ਜੋ ਕਿ ਕਾਫੀ ਸੁਪਰ ਹਿੱਟ ਰਿਹਾ। ਸੋ ਇੱਥੋਂ ਹੀ ਪੂਰਾ ਸਮਾਂ ਬਦਲਿਆ ਤੇ R Nait industry 'ਚ ਇੱਕ ਚੋਟੀ ਦਾ ਕਲਾਕਾਰ ਬਣ ਗਿਆ। ਛੋਟੀਆਂ ਗੱਡੀਆਂ ਤੋਂ ਪੈਰ ਵੱਡੀਆਂ ਗੱਡੀਆਂ 'ਚ ਪੈ ਗਏ, ਪਰ ਪਿੰਡ ਧਰਮਪੁਰੇ ਦੇ ਲੋਕਾਂ ਦਾ ਅੱਜ ਵੀ ਕਹਿਣਾ ਕਿ R Nait ਵਰਗਾ ਸਾਊ ਮੁੰਡਾ ਪਿੰਡ 'ਚ ਹੋਰ ਕੋਈ ਨਹੀਂ ਹੋਣਾ। ਤੇ ਇਹ ਵੇਖਿਆ ਵੀ ਗਿਆ ਹੈ ਕਿਉਂਕਿ ਅਕਸਰ R Nait ਬਾਈ ਹਰ ਸਾਲ ਆਪਣੇ ਜਨਮ ਦਿਨ ਤੇ ਲੋੜਵੰਦ ਧੀਆਂ ਦੇ ਵਿਆਹ ਕਰਦਾ ਹੈ ਤੇ ਉਦਾਂ ਵੀ ਕਹਿੰਦੇ ਜਦੋਂ ਕਿਸੇ ਨੂੰ ਲੋੜ ਪਏ ਤਾਂ ਬਾਈ ਜਿੰਨੀ ਹੋ ਸਕੇ ਆਪਣੇ ਤੌਰ ਤੇ ਮਦਦ ਕਰਦਾ ਹੈ। ਸੋ ਇਹ ਸੀ R Nait ਦੇ ਜੀਵਨ ਤੇ ਆਧਾਰਿਤ ਕੁਝ ਖਾਸ ਗੱਲਾਂ। ਜਾਣਕਾਰੀ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ।